ਇਸੇ ਮਕਾਨ ਦੇ ਵਿੱਚ ਰਹਿੰਦਾ ਹੈ ਤੇ ਇਸੇ ਗਲੀ ਦੇ ਵਿੱਚ ਹੀ ਜਿਹੜਾ ਕਿ ਜਦੋਂ ਇੱਕ ਵਿਅਕਤੀ ਚਾਬੀਆਂ ਦੇ ਜਿਹੜੇ ਕਿ ਠੀਕ ਕਰਨ ਦੇ ਲਈ ਆਉਂਦਾ ਹੈ ਤੇ ਜਿੰਦੇ ਠੀਕ ਕਰਨ ਦੇ ਲਈ ਆਉਂਦਾ ਤੇ ਪਰਿਵਾਰ ਦੇ ਜਿਹੜੇ ਕਿ ਮੌਜੂਦ ਮੈਂਬਰ ਹੁੰਦੇ ਨੇ, ਉਸ ਜਿਹੜੇ ਕਿ ਵਿਅਕਤੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ। ਤੋਂ ਇਸੇ ਅਲਮਾਰੀ ਦਾ ਜਿਹੜਾ ਕਿ ਲੋਕ ਠੀਕ ਕਰਨ ਦੇ ਬਹਾਨੇ।
ਸ਼ਨੀਵਾਰ ਦੁਪਹਿਰ ਦੀ ਗੱਲ ਹੈਗੀ ਆ, ਉਹ ਬਾਹਰ ਗਲੀ 'ਚ ਆਵਾਜ਼ ਦੇ ਰਹੇ ਸੀ ਤੇ ਮੈਂ ਆਪਣੀ ਨੂੰਹ ਨੂੰ ਕਿਹਾ ਕਿ ਉਹਨੂੰ ਬੁਲਾ ਕੇ ਲੈ ਆ। ਉਹਨੇ ਇਹਨੂੰ ਆਵਾਜ਼ ਮਾਰ ਕੇ ਲਿਆਂਦੀ ਤੇ ਅਸੀਂ ਉਹਨੂੰ ਦਿਖਾਇਆ ਕਿ ਆਹ ਅਲਮਾਰੀ ਦਾ ਕੁੰਡਾ, ਇਹਨੂੰ ਠੀਕ ਕਰਨਾ। ਕਹਿੰਦਾ, "ਆਂਟੀ, ਹੋ ਜਾਊਗਾ, 100 ਰੁਪਿਆ ਲੱਗੂਗਾ ਤੇ ਆਹ ਕੁੰਡਾ ਠੀਕ ਹੋ ਜਾਊਗਾ।" ਉਹਨੇ ਇਹਨੂੰ ਕੁੰਡੇ ਨੂੰ ਇੱਦਾਂ ਹਿਲਾ ਕੇ ਦੇਖਿਆ, ਕਹਿੰਦਾ, "ਜੀ ਕਰ ਦਾਂਗਾ।" ਲਗਾਉਂਦਾ ਲਗਾਉਂਦਾ ਇਹਨੂੰ ਵੀ ਕਰਦਾ ਰਿਹਾ, ਮੈਨੂੰ ਕੋਈ ਪਤਾ ਨਹੀਂ ਲੱਗਾ ਉਹਨੇ ਕਿਸ ਟਾਈਮ ਕੀ ਕੀਤਾ। ਫਿਰ ਕਹਿੰਦਾ, "ਜੀ ਮੇਰੇ ਤੋਂ ਚਾਬੀ ਲੱਗ ਨਹੀਂ ਰਹੀ, ਮੈਂ ਆਪਣੇ ਦੂਜੇ ਬ੍ਰਦਰ ਨੂੰ ਬੁਲਾਨਾ।"
ਉਹ ਬੰਦਾ ਆਉਂਦਾ ਤੇ ਇਹਨੂੰ ਲੋਕ ਲੱਗਾ ਹੋਇਆ ਸੀ ਤੇ ਇਹ ਤਾਲਾ ਖਰਾਬ ਸੀਗਾ।
ਇਹ ਤਾਲਾ ਖਰਾਬ ਸੀ।
ਤੇ ਇਹਦੀ ਚਾਬੀ ਤੁਹਾਡੇ ਕੋਲ ਸੀਗੀ?
ਇਹਦੀ ਚਾਬੀ ਮੇਰੇ ਆਪਣੇ ਕੋਲ ਪਰਸ ਵਿੱਚ ਸੀਗੀ ਜੀ। ਜਦੋਂ ਦੇਖੋ ਕਦੀ ਲੋੜ ਪੈਂਦੀ ਤਾਂ ਹੀ ਬੰਦਾ ਖੋਲ੍ਹਦਾ। ਜਦੋਂ ਸੋਮਵਾਰ ਅਸੀਂ ਇਹਨੂੰ ਤਾਲੇ ਨੂੰ ਮੈਂ ਚਾਬੀ ਆਪਣੀ ਕੱਢੀ ਹੈ, ਤਾਲਾ ਉਹ ਲਗਾ ਕੇ ਗਿਆ। ਫਿਰ ਜਦੋਂ ਮੈਂ ਤਾਲੇ ਨਾਲ ਚਾਬੀ ਖੋਲ੍ਹ ਕੇ ਇੱਦਾਂ ਦੇਖਿਆ, ਅੰਦਰ ਦੇਖਿਆ ਤਾਂ ਕੁਛ ਵੀ ਨਹੀਂ ਹੈ, ਸਭ ਖਾਲੀ ਹੋਇਆ ਪਿਆ।
ਨਮਸਕਾਰ ਦੋਸਤੋ, ਅਪਰਾਧਿਕ ਵਾਰਦਾਤਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ। ਤੁਹਾਨੂੰ ਨਹੀਂ ਪਤਾ ਗਲੀ ਮੁਹੱਲੇ ਦੇ ਵਿੱਚ ਜਿਹੜੇ ਵਿਅਕਤੀ ਘੁੰਮ ਰਹੇ ਨੇ ਕਿ ਉਹ ਆਮ ਸ਼ਖਸ ਹੈ ਜਾਂ ਫਿਰ ਚੋਰ। ਆਪਾਂ ਦੇਖਦੇ ਹਾਂ ਕਿ ਗਲੀਆਂ ਦੇ ਵਿੱਚ ਆਮ ਹੀ ਜਿਹੜੇ ਕਿ ਸਬਜ਼ੀ ਵੇਚਣ ਵਾਲੇ ਹੋਣ, ਕਬਾੜੀਏ ਹੋਣ ਜਾਂ ਫਿਰ ਜਿੰਦੇ ਠੀਕ ਕਰਵਾਉਣ ਵਾਲੇ ਹੋਣ, ਉਹ ਆਮ ਆਪਣਾ ਗਲੀਆਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਘੁੰਮਦੇ ਨੇ ਅਤੇ ਆਪਣਾ ਕਾਰੋਬਾਰ ਕਰਦੇ ਨੇ। ਪਰ ਸਾਨੂੰ ਨਹੀਂ ਪਤਾ ਕਿ ਉਹ ਸ਼ਖਸ ਕੌਣ ਨੇ, ਕਿ ਉਹ ਚੋਰ ਨੇ ਜਾਂ ਫਿਰ ਆਮ ਸ਼ਖਸ ਨੇ। ਇੱਕ ਪਰਿਵਾਰ ਦੀ ਦਾਸਤਾਨ ਤੁਹਾਨੂੰ ਸਾਂਝੀ ਕਰਾਂਗੇ, ਜਿਨ੍ਹਾਂ ਨੇ ਇੱਕ ਅਲਮਾਰੀਆਂ ਦਾ ਜਿਹੜਾ ਕਿ ਲੋਕ ਹੈ ਠੀਕ ਕਰਨ ਵਾਲੇ ਸ਼ਖਸ ਤੇ ਭਰੋਸਾ ਕੀਤਾ ਹੈ ਅਤੇ ਜਦੋਂ ਉਹ ਸ਼ਖਸ ਘਰ ਦੇ ਵਿੱਚ ਮੌਜੂਦ ਅਲਮਾਰੀ ਦਾ ਲੋਕ ਠੀਕ ਕਰਦਾ ਤੇ ਇਸੇ ਦੌਰਾਨ ਉਹ ਇੱਕ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ ਹੈ। ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਅਲਮਾਰੀ ਦੇ ਵਿੱਚ ਜਿਹੜਾ ਕਿ ਕੀਮਤੀ ਸਮਾਨ ਪਿਆ ਹੋਇਆ ਸੀ, ਭਾਵੇਂ ਉਹ ਸੋਨੇ ਦੇ ਗਹਿਣੇ ਹੋਣ, ਨਕਦੀ ਹੋਵੇ, ਉਹ ਸਾਰੀ ਹੱਥ ਸਾਫ਼ ਕਰਕੇ ਉਹ ਸ਼ਖਸ ਫਰਾਰ ਹੋਏ ਨੇ। ਪਰਿਵਾਰ ਇਸੇ ਮਕਾਨ ਦੇ ਵਿੱਚ ਰਹਿੰਦਾ ਹੈ ਤੇ ਇਸੇ ਗਲੀ ਦੇ ਵਿੱਚ ਹੀ ਜਿਹੜਾ ਕਿ ਜਦੋਂ ਇੱਕ ਵਿਅਕਤੀ ਚਾਬੀਆਂ ਦੇ ਜਿਹੜੇ ਕਿ ਠੀਕ ਕਰਨ ਦੇ ਲਈ ਆਉਂਦਾ ਹੈ ਤੇ ਜਿੰਦੇ ਠੀਕ ਕਰਨ ਦੇ ਲਈ ਆਉਂਦਾ ਤੇ ਪਰਿਵਾਰ ਦੇ ਜਿਹੜੇ ਕਿ ਮੌਜੂਦ ਮੈਂਬਰ ਹੁੰਦੇ ਨੇ, ਉਸ ਜਿਹੜੇ ਕਿ ਵਿਅਕਤੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ। ਤੋਂ ਇਸੇ ਅਲਮਾਰੀ ਦਾ ਜਿਹੜਾ ਕਿ ਲੋਕ ਠੀਕ ਕਰਨ ਦੇ ਬਹਾਨੇ ਉਹ ਜਿਹੜੇ ਲੁਟੇਰੇ ਦਾਖਲ ਹੁੰਦੇ ਨੇ ਤੇ ਫਿਰ ਅਲਮਾਰੀ ਦੇ ਵਿੱਚ ਲੋਕਰ 'ਚ ਪਿਆ ਹੋਇਆ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਆਂਟੀ, ਕਦੋਂ ਦੀ ਇਹ ਜਿਹੜੀ ਕਿ ਘਟਨਾ ਹੈਗੀ ਹੈ ਤੇ ਕਿੰਨੇ ਕੁ ਬੰਦੇ ਸਨ ਜਿਨ੍ਹਾਂ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ?
ਜੀ, ਇਹ ਸ਼ਨੀਵਾਰ ਦੁਪਹਿਰ ਦੀ ਗੱਲ ਹੈਗੀ ਆ, ਉਹ ਬਾਹਰ ਗਲੀ 'ਚ ਆਵਾਜ਼ ਦੇ ਰਹੇ ਸੀ ਤੇ ਮੈਂ ਆਪਣੀ ਨੂੰਹ ਨੂੰ ਕਿਹਾ ਕਿ ਉਹਨੂੰ ਬੁਲਾ ਕੇ ਲੈ ਆ। ਉਹਨੇ ਇਹਨੂੰ ਆਵਾਜ਼ ਮਾਰ ਕੇ ਲਿਆਂਦੀ ਤੇ ਅਸੀਂ ਉਹਨੂੰ ਦਿਖਾਇਆ ਕਿ ਆਹ ਅਲਮਾਰੀ ਦਾ ਕੁੰਡਾ, ਇਹਨੂੰ ਠੀਕ ਕਰਨਾ। ਕਹਿੰਦਾ, "ਆਂਟੀ, ਹੋ ਜਾਊਗਾ, 100 ਰੁਪਿਆ ਲੱਗੂਗਾ ਤੇ ਆਹ ਕੁੰਡਾ ਠੀਕ ਹੋ ਜਾਊਗਾ।" ਉਹਨੇ ਇਹਨੂੰ ਕੁੰਡੇ ਨੂੰ ਇੱਦਾਂ ਹਿਲਾ ਕੇ ਦੇਖਿਆ, ਕਹਿੰਦਾ, "ਜੀ ਕਰ ਦਾਂਗਾ।" ਉਸ ਤੋਂ ਬਾਅਦ ਉਹਨੇ ਆਹ ਬਾਰੀ ਖੋਲ੍ਹੀ ਹੈ, ਇੱਦਾਂ ਬਾਰੀ ਖੋਲ੍ਹ ਕੇ ਤੇ ਆਹ ਇਹਨੂੰ ਦੇਖਿਆ, ਹਿਲਾਇਆ ਤੇ ਕਹਿੰਦਾ, "ਇੱਥੋਂ ਕੁਛ ਟੁੱਟਾ ਹੋਇਆ ਤੇ ਇਹਦੇ ਵਿੱਚ ਠੀਕ ਕਰਨਾ ਪੈਣਾ।" ਉਹਨੇ ਆਹ ਸਾਰਾ ਕੱਢ ਕੇ ਬਾਹਰ ਇੱਥੇ ਰੱਖ ਕੇ ਉਹਨੂੰ ਵਿੱਚੋਂ ਤੋੜ ਭੰਨ ਜੋ ਕਰਨਾ ਸੀ, ਉਹ ਵਿੱਚ ਕੁੰਡੀ ਜਿਹੀ ਕੋਈ ਪਾਉਂਦਾ ਸੀ, ਉਹ ਪਾਈ ਉਹਨੇ। ਉਹ ਪਾਉਣ ਤੋਂ ਬਾਅਦ ਉਹਨੇ ਫਿਰ ਮੈਨੇ ਇਹਦੀ ਚਾਬੀ ਮੰਗੀ ਹੈ। ਮੈਂ ਕਿਹਾ, "ਬੇਟਾ, ਇਹ ਕੁੰਡਾ ਠੀਕ ਕਰਨਾ ਤਾਂ ਤੂੰ ਚਾਬੀ ਕੀ ਕਰਨੀ ਹੈ?" ਕਹਿੰਦਾ, "ਜਦੋਂ ਇੱਥੋਂ ਚਾਬੀ ਲਾ ਕੇ ਨਾ ਅਸੀਂ ਲੋਕ ਲਾ ਕੇ ਦੇਖਣਾ ਠੀਕ ਲੱਗਦਾ ਕਿ ਨਹੀਂ।"
ਮੈਂ ਉਹਨੂੰ ਚਾਬੀ ਦਿੱਤੀ ਬਾਹਰ ਦੀ। ਉਹਨੇ ਜਦੋਂ ਇਹਨੂੰ ਚਾਬੀ ਲਗਾਉਂਦਾ ਪਿਆ ਵਾ, ਲਗਾਉਂਦਾ ਲਗਾਉਂਦਾ ਇਹਨੂੰ ਵੀ ਕਰਦਾ ਰਿਹਾ, ਮੈਨੂੰ ਕੋਈ ਪਤਾ ਨਹੀਂ ਲੱਗਾ ਉਹਨੇ ਕਿਸ ਟਾਈਮ ਕੀ ਕੀਤਾ। ਫਿਰ ਕਹਿੰਦਾ ਜੀ ਮੇਰੇ ਤੋਂ ਚਾਬੀ ਲੱਗ ਨਹੀਂ ਰਹੀ, ਮੈਂ ਆਪਣੇ ਦੂਜੇ ਬ੍ਰਦਰ ਨੂੰ ਬੁਲਾਨਾ। ਉਹਨੇ ਉਹਨੂੰ ਬੁਲਾ ਕੇ ਲਿਆਂਦਾ, ਲਿਆ ਕੇ ਉਹਨੇ ਆਹ ਚਾਬੀ ਕਰਨ ਦੀ ਬਜਾਏ ਇਹਨੂੰ ਇੱਦਾਂ ਇੱਦਾਂ ਕਰੀ ਗਿਆ, ਆਪ ਇੱਥੇ ਖੜਾ ਹੋ ਗਿਆ, ਇੱਦਾਂ ਇੱਦਾਂ ਕਰੀ ਗਿਆ। ਕਿਸ ਟਾਈਮ ਉਹਨੇ ਇੱਥੇ ਚਾਬੀ ਲਾ ਲਈ ਹੈ ਜੀ, ਕੁਛ ਨਹੀਂ ਪਤਾ। ਇੱਥੇ ਮੈਂ ਬੈਠੀ ਹਾਂ, ਇੱਥੇ ਮੇਰੀ ਨੂੰਹ ਬੈਠੀ ਹੈ।
ਜਦੋਂ ਇਹ ਪੂਰਾ ਸਭ ਕੁਝ ਹੋ ਰਿਹਾ ਸੀ, ਤੁਸੀਂ ਦੋਨੋਂ ਜਾਣੇ, ਯਾਨੀ ਕਿ ਤੁਹਾਡੀ ਨੂੰਹ ਤੇ ਤੁਸੀਂ ਇਸੇ ਬੈੱਡ ਦੇ ਉੱਪਰ ਬੈਠੇ ਹੋਏ ਸੀ।
ਹਾਂਜੀ, ਇੱਥੇ ਮੈਂ ਬੈਠੀ ਹਾਂ ਸਾਹਮਣੇ, ਇੱਥੇ ਉਹ ਜਿਹੜਾ ਦੂਸਰਾ ਬੰਦਾ ਆਇਆ, ਜਿਹੜਾ ਪਹਿਲੇ ਵਾਲਾ ਸੀ ਉਹ ਇੱਥੇ ਖੜਾ, ਦੂਜਾ ਬੰਦਾ ਇੱਥੇ ਇਹਨੂੰ ਖੜਕਾਈ ਜਾ ਰਿਹਾ। ਸਿਰਫ ਉਹ ਇੱਥੇ ਆ ਕੇ ਖੜ ਗਿਆ, ਇੱਦਾਂ ਦੇਖ ਰਿਹਾ, ਇੱਦਾਂ ਖੜਕਾ ਰਿਹਾ। ਉਹਨੇ ਇੱਥੋਂ ਕਦੋਂ ਲੋਕਰ ਖੋਲ੍ਹਿਆ, ਉਹਨੇ ਕਦੋਂ ਲੋਕਰ ਖੋਲ੍ਹ ਕੇ ਅੰਦਰੋਂ ਸਾਰਾ ਕੁਝ ਜੀ ਉਹਨਾਂ ਨੇ ਕੱਢ ਲਿਆ।
ਸੋ
ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਉਹਨਾਂ ਨੇ ਕੀ ਕੀਤਾ ਕੀ ਨਹੀਂ। ਉਸ ਤੋਂ ਬਾਅਦ ਇਹਨੂੰ ਕਰਨ ਤੋਂ ਬਾਅਦ ਇਹਨੂੰ ਲੋਕ ਕਰਕੇ ਗਿਆ ਉਹ। ਇਹ ਬਿਲਕੁਲ ਇੱਦਾਂ ਲੋਕ ਸੀ, ਲੋਕ ਵੀ ਲੱਗਾ ਹੋਇਆ ਸੀ।
ਜਦੋਂ ਉਹ ਬੰਦਾ ਆਉਂਦਾ ਤੇ ਇਹਨੂੰ ਲੋਕ ਲੱਗਾ ਹੋਇਆ ਸੀ ਤੇ ਇਹ ਤਾਲਾ ਖਰਾਬ ਸੀਗਾ।
ਇਹ ਤਾਲਾ ਖਰਾਬ ਸੀ।
ਤੇ ਇਹਦੀ ਚਾਬੀ ਤੁਹਾਡੇ ਕੋਲ ਸੀਗੀ ਉਸ ਸਮੇਂ?
ਇਹਦੀ ਚਾਬੀ ਮੇਰੇ ਆਪਣੇ ਕੋਲ ਪਰਸ ਵਿੱਚ ਸੀਗੀ ਜੀ। ਜਦੋਂ ਦੇਖੋ ਕਦੀ ਲੋੜ ਪੈਂਦੀ ਤਾਂ ਹੀ ਬੰਦਾ ਖੋਲਦਾ। ਜਦੋਂ ਸੋਮਵਾਰ ਅਸੀਂ ਇਹਨੂੰ ਤਾਲੇ ਨੂੰ ਮੈਂ ਚਾਬੀ ਆਪਣੀ ਕੱਢੀ ਹੈ, ਤਾਲਾ ਉਹ ਲਗਾ ਕੇ ਗਿਆ। ਫਿਰ ਜਦੋਂ ਮੈਂ ਤਾਲੇ ਨਾਲ ਚਾਬੀ ਖੋਲ ਕੇ ਇੱਦਾਂ ਦੇਖਿਆ, ਅੰਦਰ ਦੇਖਿਆ ਤਾਂ ਕੁਝ ਵੀ ਨਹੀਂ ਹੈ, ਸਭ ਖਾਲੀ ਹੋਇਆ ਪਿਆ।
ਤੇ ਕਿੰਨੀ ਕੁ ਦੇਰ ਉਹ ਇੱਥੇ ਬੰਦੇ ਰਹੇ ਨੇ ਜਿਨ੍ਹਾਂ ਦੇ ਵੱਲੋਂ
ਉਹ 1.5 ਤੋਂ 1.75 ਘੰਟੇ ਇੱਥੇ ਰਹੇ ਹੈ।
ਤੇ ਤੁਹਾਨੂੰ ਬਿਲਕੁਲ ਸ਼ੱਕ ਨਹੀਂ ਹੋਇਆ ਉਹਨਾਂ ਦੇ ਉੱਪਰ?
ਪਤਾ ਨਹੀਂ ਜੀ ਉਹਨੇ ਸਾਡੇ ਕੀ ਧੂੜ ਪਾ ਦਿੱਤੀ। ਜਦੋਂ ਦੂਜਾ ਬੰਦਾ ਆਇਆ ਨਾ, ਜਿਹਨੇ ਆ ਕੇ ਆ ਇਹਨੂੰ ਠੀਕ ਕਰਨ ਦੇ ਇੱਦਾਂ ਦਾ, ਬਸ ਉਹ ਇੱਕ ਹੱਥ ਨਾਲ ਇਹਨੂੰ ਖੜਕਾਈ ਗਿਆ, ਕਦ ਇਹਨੂੰ ਖੋਲ੍ਹਿਆ, ਕਦ ਉਹਨੇ ਬੰਦ ਕਰਕੇ ਲੋਕ ਕਰ ਦਿੱਤਾ, ਸਾਨੂੰ ਕੁਝ ਪਤਾ ਨਹੀਂ ਲੱਗਾ।
ਕਿ ਇੱਕੋ ਹੀ ਜਾਣੇ ਵੱਲੋਂ ਇਹ ਅਲਮਾਰੀ ਠੀਕ ਕੀਤੀ ਜਾ ਰਹੀ ਜਾਂ ਦੂਜੇ ਬੰਦੇ ਨੇ ਵੀ ਇੱਥੇ ਉਹਦਾ ਸਾਥ ਦਿੱਤਾ?
ਦੂਸਰਾ ਬੰਦਾ ਇੱਥੇ ਹੀ ਖੜਾ ਜੀ। ਉਹ ਇੱਥੇ ਖੜਾ, ਬਸ ਉਹ ਇੱਦਾਂ ਦੇਖੀ ਜਾ ਰਿਹਾ ਤੇ ਇੱਦਾਂ ਕਰੀ ਜਾ ਰਿਹਾ, ਕੀ ਕਰ ਰਿਹਾ ਸਾਨੂੰ ਕੁਝ ਪਤਾ ਨਹੀਂ। ਬਸ ਉਹ ਇਹਨੂੰ ਉਹਨੇ ਇੱਕ ਹੱਥ ਨਾਲ ਹੀ ਖੜਕਾਇਆ, ਦੂਜਾ ਹੱਥ ਤਾਂ ਉਹਨੇ ਲਾਇਆ ਹੀ ਨਹੀਂ ਜੀ। ਬਸ ਇੱਥੇ ਸਾਨੂੰ ਉਹਨੇ ਕੀ ਕੀਤਾ ਸਾਨੂੰ ਕੁਝ ਵੀ ਪਤਾ ਨਹੀਂ ਲੱਗਾ।
ਤੇ ਇਹ ਕਿੰਨਾ ਕੁ ਯਾਨੀ ਕਿ ਨੁਕਸਾਨ ਹੋਇਆ, ਕਿ ਕੀ ਕੀ ਸੀਗਾ ਉਹਦੇ ਤੁਹਾਡੇ ਲੋਕਰ ਦੇ ਵਿੱਚ ਕੀ ਕੁਝ ਪਿਆ ਹੋਇਆ ਸੀ?
ਲੋਕਰ ਦੇ ਵਿੱਚ 40, 35 ਤੋਂ 40 ਤੋਲੇ ਸੋਨਾ ਸੀ ਜੀ, 80-85 ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਤੇ ਤੁਹਾਨੂੰ ਕਿਸ ਸਮੇਂ ਪਤਾ ਲੱਗਿਆ ਇਸ ਘਟਨਾ ਦੇ ਬਾਰੇ?
ਸੋਮਵਾਰ ਵਾਲੇ ਦਿਨ ਸਵੇਰੇ ਨਾ ਸਿਲੰਡਰ ਵਾਲਾ ਆਇਆ, ਤਦ ਮੈਂ ਉਹਨੂੰ ਬਾਰੀ ਨੂੰ ਖੋਲ੍ਹਿਆ, ਉਹਨੂੰ ਸਿਲੰਡਰ ਭਰਾਉਣ ਵਾਸਤੇ। ਜਿੱਦਾਂ ਹੀ ਬਾਰੀ ਖੋਲ੍ਹੀ ਹੈ ਤਾਂ ਬਾਰੀ ਕਹਿੰਦੀ ਹੱਥ ਹੀ ਨਾ ਲਗਾ, ਇੰਨੀ ਬੁਰੀ ਤਰ੍ਹਾਂ ਮੈਂ ਦੇਖ ਕੇ ਚੀਕ ਪਈ, ਮੈਂ ਕਿਹਾ ਆਹ ਹੋ ਕੀ ਗਿਆ। ਉਸ ਤੋਂ ਬਾਅਦ ਮੈਂ ਆਪਣੇ ਪਤੀ ਨੂੰ ਤੇ ਬੇਟੇ ਨੂੰ ਫੋਨ ਕਰਕੇ ਘਰ ਬੁਲਾਇਆ।
ਜਦੋਂ ਇਹ ਪੂਰਾ ਵਾਕਿਆ ਹੁੰਦਾ, ਤੁਸੀਂ ਦੋਨੋਂ ਜਾਣੇ ਹੀ ਇੱਥੇ ਮੌਜੂਦ ਸੀ? ਉਹ ਦੇਖਣ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਲੱਗ ਸੀ, ਹੁਲੀਆ ਕੁਝ ਯਾਦ ਹੈ ਉਹਨਾਂ ਦਾ?
ਹਾਂਜੀ। ਸਰਦਾਰ ਸੀਗੇ, ਲੇਕਿਨ ਟਰਬਨ ਨਹੀਂ ਪਾਈ ਹੋਈ ਸੀ ਉਹਨਾਂ ਨੇ। ਔਰ ਮਤਲਬ ਐਦਾਂ ਗਲੀ 'ਚ ਜਾ ਰਹੇ ਆ ਅਸੀਂ, ਐਦਾਂ ਤਾਂ ਸਾਡੇ ਏਰੀਆਜ਼ ਦੇ ਵਿੱਚ ਤੇ ਵੈਸੇ ਵੀ ਆਉਂਦੇ ਜਾਂਦੇ ਰਹਿੰਦੇ ਆ ਇੱਦਾਂ ਦੇ ਲੋਕ। ਸੋ ਅਸੀਂ ਤਾਂ ਨਾਰਮਲੀ ਉਹਨਾਂ ਨੂੰ ਬੁਲਾਇਆ ਕਿ ਸਾਡਾ ਤਾਂ ਹੈਂਡਲ ਖਰਾਬ ਹੈ, ਕੋਈ ਲੋਕ ਦਾ ਇਸ਼ੂ ਨਹੀਂ ਸੀਗਾ ਕਿ ਬੰਦਾ ਕਵੇ ਕੁਝ ਵੀ, ਹੈਂਡਲ ਦਾ ਇਸ਼ੂ ਸੀਗਾ। ਅਸੀਂ ਕੀ ਦਿਖਾਇਆ ਉਹਨਾਂ ਨੂੰ, ਉਹਨਾਂ ਨੇ ਕਿਹਾ ਜੀ ਹੋ ਜਾਏਗਾ।
ਤੇ ਨਾਰਮਲੀ ਸੀ, ਕੁਛ ਐਦਾਂ ਦਾ ਡਾਊਟ ਵੀ ਨਹੀਂ ਹੋਇਆ ਕਿ ਸਾਨੂੰ ਕੋਈ ਡਾਊਟ ਹੋਵੇ ਕਿ ਅਸੀਂ ਇਸ ਚੀਜ਼ ਨੂੰ ਸੋਚਦੇ ਹੋਏ ਕਿਸੇ ਨੂੰ ਬੁਲਾਈਏ ਜਾਂ ਕਿਸੇ ਨੂੰ ਕੁਝ ਕਹੀਏ। ਪਤਾ ਨਹੀਂ, ਸਮਝ ਨਹੀਂ ਆਈ ਉਹਨਾਂ ਨੇ ਸਾਨੂੰ ਕਿੱਦਾਂ ਸਾਡੀ ਅੱਖਾਂ ਅੱਗੇ ਇੱਦਾਂ ਕੁਝ ਕਰ ਦਿੱਤਾ, ਅਸੀਂ ਸੋਚ ਵੀ ਨਹੀਂ ਪਾਏ। ਔਰ ਲਾਸਟ ਵਿੱਚ ਸਾਨੂੰ ਕਹਿ ਕੇ ਜਾ ਰਿਹਾ, ਇਹਦੇ ਵਿੱਚ ਨਾ ਤੇਲ ਲਗਾਇਆ ਵਾ ਤੇ ਤੁਸੀਂ ਇਹਨੂੰ 1.5 ਤੋਂ 2 ਘੰਟੇ ਨਾ ਖੋਲ੍ਹਣਾ ਨਹੀਂ ਹੈ ਆਂਟੀ।
ਫਿਰ ਵੀ ਤੁਹਾਨੂੰ ਸ਼ੱਕ ਨਹੀਂ ਹੋਇਆ?
ਫਿਰ ਵੀ ਨਹੀਂ ਹੋਇਆ, ਕਿਉਂਕਿ ਟੂਲਸ ਦਾ ਕੰਮ ਹੈ, ਟੂਲਸ ਦੇ ਵਿੱਚ ਆਇਲ ਲੱਗਾ ਹੋਇਆ, ਹੋ ਸਕਦਾ ਉਹਨੂੰ ਠੀਕ ਕਰਨ ਲਈ ਉਹ ਲਗਾ ਕੇ ਗਿਆ, ਉਹ ਐਕਸਪਰਟ ਹੈ, ਸਾਨੂੰ ਇੰਨੀ ਨੌਲੇਜ ਨਹੀਂ ਆਉਂਦੀ। ਇਸ ਕਰਕੇ ਸਾਨੂੰ ਸੀਗਾ ਕਿ ਉਹ ਲਗਾ ਕੇ ਗਿਆ, ਚੱਲ ਨਹੀਂ ਖੋਲ੍ਹਣਾ, ਉਹਨੇ ਮਨਾ ਕੀਤਾ ਤਾਂ ਅਸੀਂ ਨਹੀਂ ਖੋਲ੍ਹਿਆ।
ਇਹ ਜਿਹੜੇ ਸ਼ਖਸ ਆਮ ਗਲੀ ਦੇ ਵਿੱਚ ਜਿਹੜੇ ਘੁੰਮ ਕੇ ਹੁੱਕਾ ਦਿੰਦੇ ਨੇ ਕਿ ਸਾਡੇ ਕੋਲ ਜਿੰਦੇ ਠੀਕ ਕਰਾ ਲਓ, ਉਹੀ ਜਾਂ ਪਾਰਟਿਕੂਲਰ ਕਿਸੇ ਜਗ੍ਹਾ ਤੋਂ ਲੈ ਕੇ ਆਏ ਸੀ ਤੁਸੀਂ?
ਨਹੀਂ, ਗਲੀ 'ਚ ਜਿਹੜੇ ਜਾ ਰਹੇ ਸੀਗੇ ਉਹੀ ਸੀ। ਜਾਂਦੇ ਜਾਂਦੇ ਨੂੰ ਅਸੀਂ ਆਵਾਜ਼ ਲਗਾਈ ਹੈ ਤੇ ਆ ਕੇ ਦਿਖਾਇਆ ਬਸ ਕਿ ਇਹ ਵਾਲਾ ਦਿਖਾ ਦਿਓ।
ਸੋ ਹੁਣ ਪੁਲਿਸ ਨੂੰ ਤੁਸੀਂ ਕੰਪਲੇਨ ਕੀਤੀ ਉਹਦੀ?
ਹਾਂਜੀ, ਮੰਡੇ ਨੂੰ ਜਿੱਦਾਂ ਸਾਨੂੰ ਪਤਾ ਚੱਲਿਆ, ਅੱਧੇ ਪੌਣੇ ਘੰਟੇ 'ਚ ਅਸੀਂ ਜਾ ਕੇ ਉੱਥੇ ਕੰਪਲੇਨ ਕੀਤੀ ਹੈ ਉਹਨਾਂ ਨੂੰ ਤੇ ਉਹਨਾਂ ਨੇ ਕੱਚੀ ਰਿਪੋਰਟ ਤਾਂ ਲਿਖ ਲਈ ਸੀਗੀ, ਲੇਕਿਨ ਹੁਣ ਪੱਕੀ ਰਿਪੋਰਟ ਵਾਸਤੇ ਅਸੀਂ ਸਵੇਰੇ ਸ਼ਾਮ ਗੇੜੇ ਲਗਾ ਰਹੇ ਹਾਂ। ਉਹ ਸਾਨੂੰ ਮਤਲਬ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਉਹ ਸਵੇਰੇ ਕਦੀ ਕਰਦੇ ਹਾਂ, ਕਦੀ ਅਸੀਂ ਸ਼ਾਮੀ ਕਰਦੇ ਹਾਂ, ਬਸ ਉਹ ਇਹੀ ਕਰੀ ਜਾ ਰਹੇ ਆ।
ਤੇ ਕੀ ਨਾਮ ਹੈ ਇਹਦਾ, ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੁਝ ਕੈਪਚਰ ਹੋਈਆਂ ਫੋਟੋ ਉਹਨਾਂ ਦੀਆਂ?
ਹਾਂਜੀ, ਸੀਸੀਟੀਵੀ 'ਚ ਵੀ ਸਾਰੀ ਰਿਕਾਰਡਿੰਗਸ ਹੋਈਆਂ ਵਾ, ਅਸੀਂ ਸਾਰਾ ਕੁਝ ਕੀਤਾ ਵਾ, ਸਾਰਾ ਕੁਝ ਮੰਮਾ।
ਆ ਜਾਓ, ਇੱਧਰ ਆ ਜਾਓ।
ਅਸੀਂ ਸਾਰੇ ਰਿਕਾਰਡਸ ਲਿੱਤੇ ਹੈ, ਸਾਰੀ ਸੀਸੀਟੀਵੀ ਫੁਟੇਜ ਕਵਰ ਕਰਕੇ ਅਸੀਂ ਇਹਨਾਂ ਨੂੰ ਦਿੱਤੀ ਹੈ। ਸਾਡੇ ਨੀਅਰ ਬਾਏ ਉਹ ਸਾਡੇ ਵੱਲੋਂ ਇੱਧਰੋਂ ਦੀ ਟਰਨ ਕੀਤੇ ਹੈ, ਸਾਰਾ ਨੀਕਮਲ ਚੌਂਕ ਵਾਲੀ ਸਾਈਡ ਸਾਰੀ ਫੁਟੇਜ ਅਸੀਂ ਕਵਰ ਕਰਕੇ ਉਹਨਾਂ ਨੂੰ ਦਿੱਤੀ ਹੈ। ਪਰੌਂਠੇ ਵਾਲਾ ਇੱਥੇ ਬਹੁਤ ਫੇਮਸ ਹੈ, ਉੱਥੇ ਤੱਕ ਦੀ ਅਸੀਂ ਸਾਰੀ ਫੁਟੇਜ ਉਹਨਾਂ ਨੂੰ ਕਵਰ ਕਰਕੇ ਦਿੱਤੀ ਹੈ ਕਿ ਇੱਥੇ ਤੱਕ ਉਹ ਆਏ ਹੈ।
ਸੋ ਬਾਕੀ ਆਪਾਂ ਦੇਖਦੇ ਹਾਂ ਕਿ ਆਮ ਹੀ ਜਦੋਂ ਪਰਿਵਾਰ ਦੇ ਜਿਹੜੇ ਜੀ ਹੁੰਦੇ ਨੇ, ਖਾਸ ਕਰਕੇ ਜੈਂਟਸ ਜਦੋਂ ਕੰਮ ਤੇ ਚਲੇ ਜਾਂਦੇ ਨੇ ਅਤੇ ਘਰ ਦੇ ਵਿੱਚ ਸਿਰਫ ਮਹਿਲਾਵਾਂ ਮੌਜੂਦ ਹੁੰਦੀਆਂ ਨੇ, ਉਸ ਸਮੇਂ ਹੀ ਇਹ ਜਿਹੜਾ ਕਿ ਸ਼ਾਤਰ ਹੁੰਦੇ ਨੇ, ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸੋ ਇੱਕ ਘਟਨਾ ਤੋਂ ਸਬਕ ਵੀ ਲਵੋ, ਹਰੇਕ ਜਿਹੜਾ ਰਾਹ ਤੁਰਿਆ ਜਾਂਦਾ ਵਿਅਕਤੀ, ਆਪਾਂ ਨੂੰ ਨਹੀਂ ਪਤਾ ਕਿ ਉਹ ਚੋਰ ਹੈ ਜਾਂ ਫਿਰ ਆਮ ਇਨਸਾਨ ਹੈ, ਆਪਾਂ ਉਹਨਾਂ ਤੇ ਭਰੋਸਾ ਕਰ ਲੈਂਦੇ ਹਾਂ। ਸੋ ਇਹ ਘਟਨਾ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਇੱਕ ਪਰਿਵਾਰ ਦੇ ਵਿੱਚ ਸਿਰਫ ਦੋ ਮਹਿਲਾਵਾਂ, ਇੱਕ ਸੱਸ ਤੇ ਇੱਕ ਨੂੰਹ ਮੌਜੂਦ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਅਲਮਾਰੀ ਠੀਕ ਕਰਨ ਦੇ ਲਈ ਇੱਕ ਵਿਅਕਤੀ ਨੂੰ ਬੁਲਾਇਆ ਜਾਂਦਾ ਹੈ, ਜੋ ਕਿ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਆਉਂਦਾ। ਸੋ ਤਕਰੀਬਨ 35 ਤੋਂ 40 ਤੋਲੇ ਦੇ ਲਗਭਗ ਜਿਹੜਾ ਕਿ ਸੋਨਾ ਹੈਗਾ, ਉਹ ਚੋਰੀ ਕਰ ਲਿਆ ਜਾਂਦਾ ਹੈ ਅਤੇ ਕੁਛ 80 ਤੋਂ 85 ਹਜ਼ਾਰ ਦੇ ਕਰੀਬ ਨਕਦੀ ਦੱਸੀ ਜਾ ਰਹੀ ਹੈ, ਜੋ ਕਿ ਚੋਰੀ ਕਰ ਲਈ ਗਏ ਨੇ। ਹੁਣ ਜਿਹੜੀ ਕਿ ਆਸ-ਪਾਸ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਵਿੱਚ ਤਸਵੀਰਾਂ ਕੈਪਚਰ ਹੋਈਆਂ ਨੇ। ਉਧਰ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਪਰਿਵਾਰ ਨੇ ਜਿਹੜੀ ਕਿ ਇਨਸਾਫ ਦੀ ਗੁਹਾਰ ਲਗਾਈ ਹੈ। ਮੈਨੂੰ ਦਿਓ ਇਜਾਜ਼ਤ, ਧੰਨਵਾਦ।